ਇਹਨਾਂ ਤਸਵੀਰਾਂ ਨੂੰ ਜ਼ਰਾ ਵੇਖੋ ਤੇ ਅੰਦਾਜ਼ਾ ਲਗਾਓ ਕਿ ਉਸ ਪਰਿਵਾਰ ਤੇ ਕੀ ਬੀਤੇਗੀ ਜਿਸ ਪਰਿਵਾਰ ਦੇ ਘਰ ਦੇ ਵਿੱਚ ਵਿਆਹ ਰੱਖਿਆ ਹੁੰਦਾ ਹੈ, ਵਿਆਹ ਦੀਆਂ ਤਿਆਰੀਆਂ ਚੱਲ ਰਹੀਆਂ ਹੁੰਦੀਆਂ ਨੇ, ਵਿਆਹ ਦਾ ਸਮਾਨ ਜਿਹੜਾ ਘਰ ਦੇ ਵਿੱਚ ਲਿਆਂਦਾ ਹੋਵੇ, ਤਾਂ ਅਚਾਨਕ ਜਦੋਂ ਉਹ ਆਪਣੇ ਘਰ ਵਾਪਸ ਆਣ ਸਮਾਨ ਖਰੀਦ ਕੇ ਤੇ ਉਹਨਾਂ ਦੇ ਉਸੇ ਸਮਾਨ ਨੂੰ ਜਦ ਅੱਗ ਲੱਗੀ ਹੋਈ ਮਿਲੇ ਤਾਂ ਸੋਚੋ ਕਿ ਉਸ ਪਰਿਵਾਰ ਤੇ ਕੀ ਬੀਤਦੀ ਹੈ। ਇਹ ਤਸਵੀਰਾਂ ਸਾਹਮਣੇ ਆਈਆਂ ਨੇ Malout ਤੋਂ, ਜਿੱਥੇ ਇੱਕ ਵਿਆਹ ਵਾਲੇ ਘਰ ਨੂੰ ਅੱਗ ਲਾਈ ਗਈ ਹੈ। ਹਾਲਾਂਕਿ ਇਹ ਇਲਜ਼ਾਮ ਲਗਾਏ ਗਏ ਨੇ ਇਸ ਪਰਿਵਾਰ ਦੇ ਵੱਲੋਂ। ਤਸਵੀਰਾਂ ਦੇ ਵਿੱਚ ਤੁਹਾਨੂੰ ਵਿਖਾ ਰਹੀ ਹਾਂ ਕਿ ਕਿਸ ਤਰੀਕੇ ਦੇ ਨਾਲ ਸਮਾਨ ਨੂੰ ਸਾੜਿਆ ਗਿਆ ਹੈ। ਵੱਡੇ ਇਲਜ਼ਾਮ ਨੇ ਜੋ ਇਸ ਪਰਿਵਾਰ ਨੇ ਲਾਏ ਨੇ। ਦਰਅਸਲ ਇਹ ਪੂਰਾ ਮਾਮਲਾ ਇੱਥੋਂ ਸ਼ੁਰੂਆਤ ਹੁੰਦਾ ਹੈ ਕਿ ਇਸੇ ਪਰਿਵਾਰ ਦੇ ਮੁੰਡੇ ਨੂੰ ਇੱਕ ਕੁੜੀ ਪਸੰਦ ਆ ਜਾਂਦੀ ਹੈ ਤੇ ਉਹ ਕੁੜੀ ਨੂੰ ਆਪਣੇ ਨਾਲ ਲੈ ਜਾਂਦਾ ਹੈ ਤੇ ਇਹ ਗੱਲ ਕੁੜੀ ਦੇ ਪਰਿਵਾਰ ਵਾਲਿਆਂ ਨੂੰ ਪਸੰਦ ਨਹੀਂ ਆਉਂਦੀ, ਜਿਸ ਤੋਂ ਬਾਅਦ ਪੰਚਾਇਤ ਤੱਕ ਇਹ ਮਾਮਲਾ ਜਾਂਦਾ ਹੈ ਤੇ ਰਾਜ਼ੀਨਾਮਾ ਹੋ ਜਾਂਦਾ ਹੈ ਤੇ ਦੋਵੇਂ ਆਪੋ ਆਪਣੇ ਪਰਿਵਾਰ ਦੇ ਵਿੱਚ ਖੁਸ਼ ਰਹਿੰਦੇ ਨੇ। ਪਰ ਅਚਾਨਕ ਕੀ ਹੁੰਦਾ ਹੈ ਕਿ ਕੁੜੀ ਵਾਲਿਆਂ ਨੇ ਕਿਹਾ ਕਿ ਉਹਨਾਂ ਦੀ ਕੁੜੀ ਘਰ ਚੋਂ ਚਲੀ ਗਈ ਹੈ, ਕਿਤੇ ਚਲੀ ਗਈ ਹੈ, ਤੇ ਜਿਸ ਦਾ ਖਦਸ਼ਾ ਉਹਨਾਂ ਨੂੰ ਇਹ ਹੈ ਕਿ ਮੁੰਡੇ ਦੇ ਪਰਿਵਾਰ ਨੇ ਉਸ ਨੂੰ ਕਿਤੇ ਲੁਕਾਇਆ ਜਾਂ ਉਸ ਨੂੰ ਆਪਣੇ ਨਾਲ ਲੈ ਗਏ ਨੇ, ਜਿਸ ਦੇ ਰੋਸ ਦੇ ਵਜੋਂ ਕੁੜੀ ਦੇ ਪਰਿਵਾਰ ਵਾਲਿਆਂ ਨੇ ਮੁੰਡੇ ਵਾਲਿਆਂ ਦੇ ਘਰ ਆ ਕੇ ਉਹਨਾਂ ਦੇ ਸਮਾਨ ਨੂੰ ਅੱਗ ਲਾਈ। ਦੱਸਦੇ ਕਿ ਉਸੇ ਮੁੰਡੇ ਦੀ ਭੈਣ ਦਾ ਵਿਆਹ ਰੱਖਿਆ ਹੁੰਦਾ ਹੈ, ਘਰ ਦੇ ਵਿੱਚ ਤਿਆਰੀਆਂ ਚੱਲ ਰਹੀਆਂ ਹੁੰਦੀਆਂ ਨੇ ਤੇ ਪੂਰਾ ਪਰਿਵਾਰ ਜੋ ਹੈ ਸਮਾਨ ਖਰੀਦਣ ਦੇ ਲਈ ਬਾਜ਼ਾਰ ਗਿਆ ਹੁੰਦਾ ਹੈ ਤੇ ਜਦ ਉਹ ਆਉਂਦੇ ਨੇ ਤੇ ਇਹਨਾਂ ਤਸਵੀਰਾਂ ਨੂੰ ਵੇਖਦੇ ਨੇ। ਦੱਸਦੇ ਕਿ ਕਈ ਲੱਖਾਂ ਦਾ ਇੱਥੇ ਦੱਸਿਆ ਜਾ ਰਿਹਾ ਕਿ ਨੁਕਸਾਨ ਹੋ ਗਿਆ, ਕਈ ਤੋਲੇ ਸੋਨਾ ਸੀ ਜਿਸ ਘਰ ਦੇ ਵਿੱਚ ਰੱਖਿਆ ਹੋਇਆ ਸੀ ਕੁੜੀ ਦੇ ਵਿਆਹ ਨੂੰ ਲੈ ਕੇ, ਪਰ ਸਭ ਕੁਝ ਬਰਬਾਦ ਹੈ। ਇਹ ਤਸਵੀਰਾਂ ਨੇ ਹੈਰਾਨ ਕਰ ਦੇਣ ਵਾਲੀਆਂ ਕਿ ਇੱਕ ਗੁੱਸੇ ਨਾਰਾਜ਼ਗੀ ਦੇ ਕਾਰਨ ਕਿਸ ਤਰੀਕੇ ਦੇ ਨਾਲ ਲੋਕ ਇਨਸਾਨੀਅਤ ਨੂੰ ਭੁੱਲ ਗਏ ਨੇ, ਕਿਸ ਤਰੀਕੇ ਦੇ ਨਾਲ ਲੋਕਾਂ ਦੇ ਘਰਾਂ ਨੂੰ ਅੱਗ ਲਾਈ ਜਾਂਦੀ ਹੈ। ਤਸਵੀਰਾਂ ਮੂੰਹੋਂ ਬੋਲਦੀਆਂ ਨੇ।
ਇਹ ਇਹ ਮੈਟਰ ਬੇਟਾ ਵੀ ਕਿਹੜਾ ਵੀ ਇੱਥੇ ਆਪਣੇ ਸੱਤ ਅੱਠ ਬੰਦੇ ਆਏ ਅਤੇ ਉਹਨਾਂ ਨੇ ਪੈਟਰੋਲ ਸਾ ਲਾ ਕੇ ਇਹਨਾਂ ਨੂੰ ਸਮਾਨ ਨੂੰ ਬਾਹਰ ਕੱਢ ਕੇ ਅੱਗ ਲਾ ਕੇ ਅਤੇ ਚਲੇ ਗਏ।
ਕੀ ਕਾਰਨ ਕੀ ਸੀਗਾ?
ਕਾਰਨ ਕੀ, ਇਹ ਦੋ ਤਿੰਨ ਮਹੀਨਿਆਂ ਤੋਂ ਪਹਿਲਾਂ ਇਹ ਕੁੜੀ ਮੁੰਡੇ ਦਾ ਵਕਤ ਸੀ, ਸਾਡਾ ਮੁੰਡਾ ਜੀ ਅਤੇ ਉਹਨਾਂ ਦੀ ਗੁੜੀਆ ਜੀ, ਜੋ ਆਪਸ ਵਿੱਚ ਚਲੇ ਗਏ ਦੋਨੇ ਸਹਿਮਤੀ ਨਾਲ। ਇੱਕ ਦੋ ਵਾਰੀ ਚਲੇ ਗਏ ਜੀ, ਰਾਜ਼ੀਨਾਮਾ ਹੋ ਗਿਆ ਸੀਗਾ ਵੀ ਨਾ ਤੁਸੀਂ ਪਿੰਡ 'ਚ ਕੁੜੀ ਲਿਆਉਣਾ ਸੀ ਮੁੰਡਾ ਲੈ ਗਏ। ਉਹ ਗੁੜੀਆ ਕੱਲ੍ਹ ਦੀ ਸ਼ਾਇਦ ਸ਼ਾਇਦ ਚਲੀ ਗਈ ਫਿਰ, ਅਤੇ ਉਹਨਾਂ ਨੇ ਆਖਿਆ ਵੀ ਅਸੀਂ ਇਹਨਾਂ ਦੇ ਘਰ ਦੇ ਪਰਿਵਾਰ ਨੂੰ ਕਿਹੜਾ ਜੀ ਮਾਰਨਾ ਜੀ ਅਤੇ ਅੱਗ ਉੱਗ ਲਾਉਣੀ ਕਰਨੀ। ਸਾਡੇ ਇਸ ਟਾਈਮ 'ਤੇ ਮੌਜੂਦਾ, ਕਿਉਂਕਿ ਇਹ ਜਿਹੜਾ ਮੁੰਡਾ ਲੈ ਕੇ ਗਿਆ ਉਹਦੀ ਸਿਸਟਰ ਦੀ ਮੈਰਿਜ ਹੈ ਜੀ ਪੰਦਰਾਂ ਫਰਵਰੀ ਨੂੰ, ਅਤੇ ਉਹਦੇ ਵਿੱਚ ਉਹ ਮ- ਸਮਾਨ ਸਮੂਨ ਲੈਣ ਗਏ ਸੀ ਘਰੇ, ਫਿਲਹਾਲ ਕੋਈ ਵੀ ਨਹੀਂ ਸੀਗੇ ਘਰੇ, ਘਰ ਖਾਲੀ ਸੀਗਾ ਜੀ। ਉਹਦੇ ਕਰਕੇ ਉਹ ਅੱਗ ਲਾ ਕੇ ਚਲੇ ਗਏ ਪੈਟਰੋਲ ਨੂੰ। ਜੀ ਤਕਰੀਬਨ ਵਿੱਚ ਨਗਦੀ ਦੇ ਵਿੱਚ ਦੋ ਕੁ ਲੱਖ ਰੁਪਏ ਸੀ, ਸਵਾ ਕੁ ਦੋ ਤੋਲੇ ਸੋਨੇ ਦੇ ਸੀ ਜਿਹੜੇ ਸੜ ਗਏ ਜੀ।
ਪੈਸੇ ਪੂਸੇ ਹੋਰ ਕੋਈ ਨੁਕਸਾਨ ਹੋਇਆ?
ਨੁਕਸਾਨ ਪੈਸੇ ਦੇ ਸੋਨਾ ਸੀਗਾ, ਕਿਹੜਾ ਸਮਾਨ ਸੀ, ਦਾਜ ਸੀਗਾ, ਸਾਰਾ ਸੜ ਗਿਆ ਜੀ।
ਉਹ ਕੌਣ ਕੌਣ ਸੀਗੇ ਕੋਈ?
ਉਹਦੇ ਵਿੱਚ ਵੀ ਤਿੰਨ ਚਾਰ ਬੁੜੀਆਂ, ਤਿੰਨ ਚਾਰ ਬੰਦੇ ਸੀਗੇ ਜੀ।
ਉਹ ਲੜਕੀ ਵਾਲਿਆਂ ਦਾ ਸੀ?
ਲੜਕੀ ਵਾਲਿਆਂ ਦੇ ਜੀ।
ਲੜਕੀ ਵਾਲੇ।
ਹਾਂਜੀ।
ਪਹਿਲਾਂ ਵੀ ਕੋਈ ਗੱਲਬਾਤ ਹੋਈ ਹੈ ਪੰਚਾਇਤ ਦੇ ਇਸ ਮਸਲੇ 'ਚ?
ਨਹੀਂ, ਪਹਿਲਾਂ ਥਾਣੇ ਲੱਖ ਵਾਲੀ ਰਾਜੀਨਾਮਾ ਹੋਇਆ ਜੀ, ਇੱਕ ਵਾਰੀ ਪੰਚਾਇਤ ਨੇ ਰਾਜੀਨਾਮਾ, ਇਹ ਤੀਜੀ ਵਾਰੀ ਗੱਲ ਬਣੀ।
ਪਹਿਲਾਂ ਵੀ ਕੋਈ?
ਹਾਂਜੀ।
ਸਾਨੂੰ ਇੱਕ ਫੋਨ ਗਿਆ ਸੁਬਾਹ ਦਸ ਵਜੇ ਕਰੀਬ ਪਿੰਡ ਤਾਮਕੋਟ ਤੋਂ ਸਰਪੰਚ ਵਿਸਾਖਾ ਸਿੰਘ ਦਾ ਜੀ।
ਹੂੰ।
ਉਹਨਾਂ ਨੇ ਦੱਸਿਆ ਵੀ ਘਰ ਨੂੰ ਅੱਗ ਲੱਗੀ ਹੋਈ ਇੱਥੇ ਜੀ।
ਹੂੰ।
ਅਤੇ ਅਸੀਂ ਉਹ ਪੁਲਿਸ ਪਾਰਟੀ ਲੈ ਕੇ ਮੈਂ ਇੱਥੇ ਮੌਕਾ 'ਤੇ ਪਹੁੰਚਿਆ ਹੋਇਆ। ਮੌਕਾ 'ਤੇ ਜੋ ਅਸੀਂ ਵੇਖੇ ਤਫਤੀਸ਼ ਕਰ ਆਪਣੇ ਕਾਰਵਾਈ ਕਰ ਰਹੇ ਹਾਂ। ਅੱਗ ਨੂੰ ਆਪਣੇ ਘਰ ਨੂੰ ਕਾਫੀ ਨੁਕਸਾਨ ਹੋਇਆ ਪਿਆ, ਜਿਹੜਾ ਭੰਨ ਤੋੜ ਕੀਤੀ ਵੀ ਇਹਨਾਂ ਨੇ।
ਹੂੰ।
ਉਸ ਸੰਬੰਧ ਜੋ ਵੀ ਕਾਰਵਾਈ ਬਿਆਨ ਲਿਖਾਊ, ਉਸ ਹਿਸਾਬ ਨਾਲ ਕਾਰਵਾਈ ਬਣਦੀ ਕਰ ਦਿਆਂਗੇ।
ਕੀ ਕੋਈ ਲੜਕੀ ਦਾ ਮੈਟਰ ਵੀ ਸਾਹਮਣੇ ਆਇਆ ਕੋਈ?
ਉਹ ਪਿੰਡ ਵਾਲੇ ਕਹਿ ਰਿਹਾ ਕਿ ਵੀ ਦੋ ਮਹੀਨੇ ਪਹਿਲਾਂ ਇੱਕ ਇਹਦਾ ਜਿਹੜਾ ਹਰਪ੍ਰੀਤ ਸਿੰਘ ਮੁੰਡਾ ਨਾਂ ਦਾ ਨਾਂ ਦਾ ਮੁੰਡਾ ਹਰਪ੍ਰੀਤ ਸਿੰਘ, ਉਹ ਇਹਨਾਂ ਦੀ ਲੜਕੀ ਨੂੰ ਲੈ ਗਿਆ ਸੀਗਾ।
ਹੂੰ। ਹੂੰ।
ਉਸ ਤੋਂ ਬਾਅਦ ਜਿਹੜਾ ਇਹਨਾਂ ਦਾ ਪੰਚਾਇਤ ਵਿੱਚ ਹੀ ਰਾਜੀਨਾਮਾ ਹੋ ਗਿਆ ਸੀਗਾ। ਇਹ ਪਿੰਡ ਪੰਚਾਇਤ ਕਹਿ ਰਹੀ ਹੈ ਵੀ ਮਤਲਬ ਜੇ ਲੜਕੀ ਵਾਲੇ ਹੀ ਘਰ ਆਏ ਤਾਂ ਉਹ ਘਰ ਨੂੰ ਭੰਨ ਤੋੜ ਕਰਕੇ ਤਾਂ ਅੱਗ ਲਾ ਗਏ ਸੀ।